ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਹੋਰ ਵੀਡੀਓ। ਉਹ ਵੀਡੀਓ ਹੈਗੀ ਜੀ ਜਰਾਬਾਂ ਵੇਸ ਤੇ। ਜਿਵੇਂ ਜੀ ਹੁਣ ਆਪਣੇ ਬੱਚੇ ਸਕੂਲ ਜਾਂਦੇ ਨੇ ਹਨਾ, ਉਹ ਨਿੱਤ ਮਤਲਬ ਕਿ ਸੁਬਾਹ ਡਰੈਸ ਦੇ ਨਾਲ ਜੋ ਜਰਾਬਾਂ ਮੈਚਿੰਗ ਹੁੰਦੀਆਂ ਨੇ ਉਹ ਉੱਦਾਂ ਪਾ ਕੇ ਜਾਂਦੇ ਨੇ। ਕਈ ਵਾਰ ਸੁਬਾਹ ਜਦੋਂ ਬੱਚੇ ਫਟਾਫਟ 'ਚ ਤਿਆਰ ਹੁੰਦੇ ਨੇ ਤੇ ਜਰਾਬਾਂ ਆਪਾਂ ਨੂੰ ਮਿਲਦੀਆਂ ਨਹੀਂ ਹੈਗੀਆਂ। ਕੋਈ ਜਰਾਬ ਕਿਤੇ ਹੁੰਦੀ ਹੈ, ਕੋਈ ਕਿਤੇ ਹੁੰਦੀ ਹੈ, ਮਤਲਬ ਕਿ ਪਤਾ ਨਹੀਂ ਲੱਗਦਾ ਵੀ ਕਿਹੜੀ ਜਰਾਬ ਕਿਹੜੀ, ਮਤਲਬ ਕਿ ਇੱਕ ਜੋੜਾ ਜਰਾਬਾਂ ਦਾ ਕਿਹੜਾ ਹੈ, ਠੀਕ ਹੈ। ਤੇ ਇੱਕੋ ਹੀ ਕਲਰ ਦੀਆਂ ਜਰਾਬਾਂ ਹੁੰਦੀਆਂ ਨੇ ਡਰੈਸ। ਤੇ ਬੱਚਿਆਂ ਦੀ ਮਤਲਬ ਕਿ ਆਪਾਂ ਤੁਹਾਨੂੰ ਜਰਾਬਾਂ ਸੰਭਾਲਣ ਦਾ ਤਰੀਕਾ ਦੱਸਦੇ ਹਾਂ, ਤੇ ਜੋ ਜਰਾਬਾਂ ਆਪਾਂ ਜਰਾਬਾਂ ਆਪਾਂ ਤੈਅ ਲਗਾਣੀ ਦੱਸਦੇ ਹਾਂ ਵੀ ਕਿੰਨੇ ਤਰੀਕਿਆਂ ਵਿੱਚ ਸਾਂਭ ਕੇ ਰੱਖੀਆਂ ਜਾਂਦੀਆਂ ਨੇ, ਉਹ ਉਹ ਵੀ ਦੱਸਾਂਗੇ। ਬਿਲਕੁਲ ਆਸਾਨ ਜਿਹਾ ਤਰੀਕੇ ਨੇ ਤੇ ਮਤਲਬ ਕਿ ਜਗ੍ਹਾ ਵੀ ਘੱਟ ਰੋਕਣਗੇ, ਠੀਕ ਹੈ। ਜਰਾਬਾਂ ਰੱਖਣ ਨੂੰ ਜਗ੍ਹਾ ਵੀ ਘੱਟ ਰੁਕੂਗੀ ਤੇ ਬਾਕੀ ਬਹੁਤ ਹੀ ਸੋਹਣੇ ਤਰੀਕਿਆਂ ਨਾਲ ਆਪਾਂ ਤੁਹਾਨੂੰ ਜਰਾਬਾਂ ਨੂੰ ਮਤਲਬ ਕਿ ਜੋੜੇ ਜੋੜੇ ਜੋੜਾ ਬਣਾ ਕੇ ਦੱਸਦੇ ਆ ਕਿਵੇਂ ਮਤਲਬ ਕਿ ਆਪਾਂ ਇਕੱਠੀਆਂ ਕਰਕੇ ਰੱਖ ਸਕਦੇ ਆ। ਤੇ ਚਲੋ ਜੀ, ਸਟਾਰਟ ਕਰਦੇ ਆ ਆਪਾਂ ਵੀਡੀਓ।
ਲਓ ਜੀ।
ਇਹ ਹੋ ਗਈਆਂ ਆਪਣੀਆਂ ਬੱਚਿਆਂ ਦੀਆਂ ਜਰਾਬਾਂ, ਠੀਕ ਹੈ ਜੀ। ਦੇਖੋ ਇੰਨੀਆਂ ਜਰਾਬਾਂ ਨੇ ਇਹ। ਕਦੇ ਨਾ ਜਰਾਬ ਮਤਲਬ ਕਿ ਜਦੋਂ ਬੱਚੇ ਕੱਢਦੇ ਨੇ ਅਲਮਾਰੀ ਦੇ ਵਿੱਚੋਂ ਤੇ ਮਤਲਬ ਕਿ ਕਦੇ ਕਿਤੇ ਸਿੱਟ ਦਿੰਦੇ ਨੇ, ਕਦੇ ਕਿਤੇ ਸਿੱਟ ਦਿੰਦੇ ਨੇ, ਪਰ ਪਤਾ ਨਹੀਂ ਲੱਗਦਾ ਹੈਗਾ ਜਦੋਂ ਮਤਲਬ ਕਿ ਸੁਬਾਹ ਤਿਆਰ ਹੋਣ ਲੱਗਣ ਵਾ ਤਿਆਰ ਹੋਣ ਵੇਲੇ ਕੱਢਦੇ ਨੇ ਇਹਦੇ ਵਿੱਚੋਂ, ਟੋਕਰੀ ਦੇ ਵਿੱਚੋਂ ਜਰਾਬਾਂ। ਤੇ ਹੁਣ ਆਪਾਂ ਇਹਨਾਂ ਤੁਹਾਨੂੰ ਮਤਲਬ ਕਿ ਜੋੜਾ ਜੋੜਾ ਬਣਾ ਕੇ ਰੱਖਣ ਵਾਲੀ ਤੁਹਾਨੂੰ ਟ੍ਰਿਕ ਦੱਸਦੇ ਆ ਕਿਵੇਂ ਰੱਖਾਂਗੇ। ਜਿਵੇਂ ਜੀ ਹੁਣ ਆਪਣੀਆਂ ਇਹ ਦੋ ਜਰਾਬਾਂ ਹੋ ਗਈਆਂ, ਇਹਨੂੰ ਆਪਾਂ ਸਿੱਧੀਆਂ ਕਰ ਲਾਂਗੇ ਬਿਲਕੁਲ। ਦੇਖੋ ਜੀ, ਪਹਿਲੀ ਟ੍ਰਿਕ ਤਾਂ ਇਹ ਆ, ਜਰਾਬਾਂ ਆਪਾਂ ਦੋ ਲੈ ਲਈਆਂ ਤੇ ਇਹ ਜਰਾਬਾਂ ਨੂੰ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਦੋਨਾਂ ਦੀ ਇਦਾਂ ਕਰਕੇ ਆਪਾਂ ਗੱਠ ਦੇਣੇ ਆ। ਤੁਹਾਨੂੰ ਗੱਠ ਦੇ ਕੇ ਦਿਖਾਉਂਦੇ ਆ ਜੀ।
ਦੇਖੋ
ਇਦਾਂ ਕਰਕੇ ਆਪਾਂ ਗੰਢ ਦੇ ਦਿੱਤੀ ਆ ਤੇ ਜਰਾਬਾਂ ਆਪਣੇ ਬਿਲਕੁਲ ਮਤਲਬ ਕਿ ਇੱਧਰ ਉੱਧਰ ਨਹੀਂ ਹੋਣੀਆਂ। ਤੇ ਦੇਖੋ ਇਦਾਂ ਆਪਾਂ ਰੱਖ ਸਕਦੇ ਆ। ਦੂਜੀ ਟ੍ਰਿਕ ਕੀ ਹੈ ਜੀ, ਜਿਵੇਂ ਹੁਣ ਜੀ ਇਹ ਵਾਲੀਆਂ ਜਰਾਬਾਂ ਹੋ ਗਈਆਂ, ਠੀਕ ਹੈ ਜੀ। ਇਹ ਜਰਾਬਾਂ ਵੀ ਆਪਾਂ ਸਿੱਧੀਆਂ ਕਰ ਲਈਆਂ ਨੇ।
ਜੀ, ਇਹਨੂੰ ਵੀ
ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹ ਜਰਾਬ ਨੂੰ ਇਹ ਜਰਾਬ ਦੇ ਵਿੱਚ ਇਦਾਂ ਜਰਾਬ ਇਦਾਂ ਵਿੱਚ ਪਾ ਦਿੱਤੀ ਆ ਤੇ ਇਹਨੂੰ ਇਦਾਂ ਕਰਕੇ ਆਪਾਂ ਰੱਖ ਸਕਦੇ ਆ।
ਜੀ ਵਿੱਚ
ਦੂਜੀ ਟ੍ਰਿਕ ਇਹ ਆ। ਤੀਜੀ ਟ੍ਰਿਕ ਤੁਹਾਨੂੰ ਦੱਸਦੇ ਆ। ਤੇ ਜਿਵੇਂ ਹੁਣ ਇਹ ਦੋ ਜਰਾਬਾਂ ਹੋ ਗਈਆਂ, ਠੀਕ ਹੈ ਜੀ। ਇਹਨੂੰ ਆਪਾਂ ਕੀ ਕਰਨਾ, ਅੱਡੀ ਦੇ ਨਾਲ ਆਪਾਂ ਅੱਡੀ ਮੈਚ ਕਰਕੇ ਨਾ ਬਿਲਕੁਲ ਇਦਾਂ ਕਰਕੇ ਇਹਨੂੰ ਇਦਾਂ ਫੋਲਡ ਕਰਕੇ, ਹੈ ਨਾ, ਪਹਿਲਾਂ ਤਾਂ ਇੱਥੋਂ ਫੋਲਡ ਕਰ ਲੈਣਾ ਅੱਡੀ ਨੂੰ, ਠੀਕ ਹੈ ਜੀ। ਐਂ ਫੋਲਡ ਕਰਕੇ ਫਿਰ ਇਦਾਂ ਕਰਕੇ ਜਿਹੜੀ ਆਹ ਵਾਲੀ ਇੱਕ ਜਰਾਬ ਹੈ ਇਹਨੂੰ ਆਪਾਂ ਵਿੱਚ ਇਦਾਂ ਕਰਕੇ ਇਦਾਂ ਕਰਕੇ ਮੋੜ ਕੇ ਤੇ ਫਿਰ ਜਿਹੜੀ ਆਹ ਵਾਲੀ ਜਰਾਬ ਹੈ ਇਹਦੇ ਉੱਤੇ ਆਪਾਂ ਇਦਾਂ ਕਰਕੇ ਚਾੜ ਦਿੰਨੇ ਆ, ਇਹ ਇਦਾਂ ਕਰਕੇ।
ਲਓ ਜੀ, ਇਦਾਂ ਕਰਕੇ ਆਪਣੀ ਜਰਾਬ ਕਿਤੇ ਨਹੀਂ ਜਾਣੀ ਹੈਗੀ ਤੇ ਬੱਚਿਆਂ ਨੂੰ ਲੱਭਣ 'ਚ ਵੀ ਦਿੱਕਤ ਨਹੀਂ ਆਉਣੀ, ਇਦਾਂ ਕਰਕੇ ਰੱਖ ਸਕਦੇ ਆ। ਤੇ ਚੌਥੀ ਟ੍ਰਿਕ ਆਪਾਂ ਦੱਸਦੇ ਹਾਂ ਤੁਹਾਨੂੰ। ਲਓ ਜੀ, ਚੌਥੀ ਟ੍ਰਿਕ ਆਪਣੀ ਇਹ ਹੈ ਜੀ। ਦੇਖੋ ਜੀ, ਜਿਵੇਂ ਹੁਣ ਆਹ ਆਪਾਂ ਨੇ ਵੱਡਾ ਸਾਈਜ਼ ਲੈ ਲਿਆ ਜਰਾਬਾਂ ਦਾ, ਠੀਕ ਹੈ। ਇਹਨੂੰ ਇਦਾਂ ਕਰਕੇ ਆਪਾਂ ਅੱਡੀ ਨੂੰ ਇੱਥੋਂ ਮੋੜ ਲਵਾਂਗੇ, ਠੀਕ ਹੈ ਜੀ। ਇੰਨੀ ਅੱਡੀ ਆਪਾਂ ਮੋੜ ਲਈ ਆ ਤੇ ਇਹਨੂੰ ਆਪਾਂ ਇੱਥੇ ਇਦਾਂ ਰੱਖ ਲਿਆ, ਠੀਕ ਹੈ ਜੀ। ਤੇ ਇਹ ਵਾਲਾ ਜਿਹੜਾ ਹਿੱਸਾ ਇਹਨੂੰ ਇਦਾਂ ਰੱਖ ਕੇ ਇਹਦੇ ਵਿੱਚ ਦੀ ਜਰਾਬ ਆਪਾਂ ਇਦਾਂ ਕਰਕੇ ਇਹਦੇ ਵਿੱਚ ਦੀ ਇਦਾਂ ਪਾ ਕੇ ਜਰਾਬ ਆਪਾਂ ਕੱਢ ਦਿੰਦੇ ਆ। ਤੁਹਾਨੂੰ ਕੱਢ ਕੇ ਦਿਖਾਉਂਦੇ ਆ। ਲੋ ਜੀ, ਚੌਥੀ ਟ੍ਰਿਕ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਵੀ ਜ਼ਰੂਰ ਦੱਸਣਾ, ਠੀਕ ਹੈ ਜੀ। ਪੰਜਵੀਂ ਟ੍ਰਿਕ ਤੁਹਾਨੂੰ ਦੱਸਦੇ ਹਾਂ ਹੁਣ ਆਪਾਂ ਜੀ। ਜਿਵੇਂ ਹੁਣ ਆਪਾਂ ਨੇ ਇਹ ਸੌਕਸ ਲੈ ਲਈਆਂ ਨੇ ਬੱਚਿਆਂ ਦੇ ਸਕੂਲ ਵਾਲੀਆਂ, ਇਹ ਸੌਕਸ ਲੈ ਲਈਆਂ ਨੇ। ਲੋ ਜੀ, ਪੰਜਵੀਂ ਟ੍ਰਿਕ ਇਹ ਹੈ, ਆਪਾਂ ਨੇ ਕੀ ਕਰਨਾ, ਇੱਥੋਂ ਅੱਡੀ ਨਾ ਇੰਨੀ ਫੋਲਡ ਕਰ ਲੈਣੀ ਹੈ, ਠੀਕ ਹੈ ਜੀ। ਨਾ ਸੌਰੀ, ਪਹਿਲਾਂ ਇਦਾਂ ਜਰਾਬਾਂ ਰੱਖਣੀਆਂ ਨੇ ਤੇ ਇਹਨੂੰ ਇੱਕ ਜਰਾਬ ਨੂੰ ਆਪਾਂ ਅੰਦਰ ਨੂੰ ਜੀ, ਇਹ ਸੌਕਸ ਨੂੰ ਆਪਾਂ ਅੰਦਰ ਨੂੰ ਫੋਲਡ ਕਰ ਲਿਆ, ਠੀਕ ਹੈ ਜੀ। ਇੱਥੋਂ ਹੁਣ ਆਪਾਂ ਨੇ ਅੱਡੀ ਮੋੜਨੀ ਆ ਤੇ ਇਹਨੂੰ ਇਦਾਂ ਕਰਕੇ ਇਦਾਂ ਕਰਕੇ ਜਿਹੜੀ ਪਹਿਲੀ ਵਾਲੀ ਸੌਕਸ ਸੀ ਨੀਚੇ ਉਹਨੂੰ ਇਦਾਂ ਕਰਕੇ ਆਪਾਂ ਇਹਦੇ ਵਿੱਚ ਦੀ ਇਦਾਂ ਕਰਕੇ ਫੋਲਡ ਕਰ ਦਿੱਤਾ। ਤੇ ਦੇਖੋ, ਆਪਣੀ ਜਰਾਬ ਕਿਤੇ ਨਹੀਂ ਜਾਣੀ ਹੈਗੀ ਤੇ ਬੱਚਿਆਂ ਨੂੰ ਲੱਭਣ 'ਚ ਵੀ ਆਸਾਨੀ ਹੋਵੇਗੀ, ਠੀਕ ਹੈ ਜੀ। ਛੇਵੀਂ ਟ੍ਰਿਕ ਕੀ ਹੈ ਜੀ? ਛੇਵੀਂ ਟ੍ਰਿਕ ਹੈਗੀ ਹੈ ਜੀ, ਜਿਵੇਂ ਹੁਣ ਆਪਣੀਆਂ ਮਤਲਬ ਕਿ ਆਪਾਂ ਨੇ ਦੋ ਜਰਾਬਾਂ ਲੈ ਲਈਆਂ ਨੇ, ਇਦਾਂ ਕਰਕੇ ਦੋ ਸੌਕਸ ਆਪਾਂ ਲੈ ਲਈਆਂ ਨੇ, ਇਹਨਾਂ ਦੇ ਉੱਤੇ ਆਪਾਂ ਨੇ ਰਬੜ ਚਾੜ ਦੇਣੀ ਆ, ਠੀਕ ਹੈ ਜੀ। ਰਬੜ ਚਾੜ ਕੇ ਇਹਨੂੰ ਆਪਾਂ ਜਿੱਦਾਂ ਮਰਜ਼ੀ ਰੱਖ ਸਕਦੇ ਆ, ਠੀਕ ਹੈ ਜੀ। ਲਓ ਜੀ, ਐਂ ਤਾਂ ਜਰਾਬਾਂ ਦੇ ਬਹੁਤ ਸਾਰੀਆਂ ਟ੍ਰਿਕਾਂ ਨੇ, ਪਰ ਜ਼ਿਆਦਾ ਵੀਡੀਓ ਲੰਬੀ ਬਣ ਜੂਗੀ ਕਿਉਂਕਿ ਮੇਰੇ ਜਿਹੜੇ ਵੀਵਰਸ ਨੇ ਉਹ ਵੀਡੀਓ ਜ਼ਿਆਦਾ ਲੰਬੀ ਨਹੀਂ ਦੇਖਦੇ ਹੈਗੇ ਤੇ ਛੋਟੀ ਵੀਡੀਓ ਦੇਖਣਾ ਪਸੰਦ ਕਰਦੇ ਨੇ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਰਾਬਾਂ ਨੂੰ ਕਿੱਦਾਂ ਆਪਾਂ ਜੋੜਾ ਜੋੜਾ ਬਣਾ ਕੇ ਰੱਖ ਸਕਦੇ ਆ ਬਿਲਕੁਲ ਹੀ ਸੌਖੇ ਤਰੀਕੇ ਨਾਲ, ਆਸਾਨ ਤਰੀਕੇ ਨਾਲ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸੇ ਤਰ੍ਹਾਂ ਹੀ ਲੈ ਕੇ ਆਵਾਂਗੇ ਹੋਰ ਵੀਡੀਓ, ਤੇ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।